ਅੰਬਾਂ ਦੀ ਮਿਠਾਸ ਤੇ ਹੈਲਦੀ ਦਲੀਆ ਦੋਨਾਂ ਨੂੰ ਮਿਲਾ ਕੇ ਅੱਜ ਮੈਂ ਬਣਾਵਾਂਗੀ ਬਹੁਤ ਹੀ ਵਧੀਆ ਸਵੀਟ ਡਿਸ਼। ਤੇ ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜੇਕਰ ਹਜੇ ਤੱਕ ਤੁਸੀਂ ਤੁਹਾਡੇ ਆਪਣੇ ਚੈਨਲ Punjabi Veg Masala ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਆਓ ਹੁਣ ਰੈਸਿਪੀ ਸ਼ੁਰੂ ਕਰਦੇ ਹਾਂ। ਤੇ ਅੱਜ ਮੈਂ ਜਿਹੜਾ ਦਲੀਆ ਬਣਾਵਾਂਗੀ ਨਾ, ਉਹ ਬਣਾਵਾਂਗੀ ਪ੍ਰੈਸ਼ਰ ਕੁੱਕਰ 'ਚ। ਇਸ ਕਰਕੇ ਮੈਂ ਇੱਥੇ ਲਿਆ ਇੱਕ ਕੁੱਕਰ ਤੇ ਕੁੱਕਰ ਦੇ ਵਿੱਚ ਆਪਾਂ ਪਾਵਾਂਗੇ ਹੁਣ ਅੱਧਾ ਕੱਪ ਦਲੀਆ। ਤੇ ਦਲੀਏ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ, ਪਲੇਟ ਵਿੱਚ ਪਾ ਕੇ ਸਾਫ਼ ਕਰਕੇ ਤੇ ਫਿਰ ਕੱਪੜੇ ਨਾਲ ਪੂੰਝ ਵੀ ਲਿਆ, ਯਾਨੀ ਕਿ ਕੱਪੜੇ ਨਾਲ ਵੀ ਸਾਫ਼ ਕੀਤਾ ਹੈ। ਤੁਸੀਂ ਚਾਹੋ ਤਾਂ ਇਹਨੂੰ ਧੋ ਵੀ ਸਕਦੇ ਹੋ, ਤੇ ਪਰ ਕੀ ਹੈ ਕਿ ਨਾ ਜਿਹੜਾ ਧੋਤਾ ਹੋਇਆ ਦਲੀਆ ਹੁੰਦਾ ਹੈ ਨਾ, ਉਹ ਭੁੱਜਦਾ ਥੋੜਾ ਔਖਾ ਹੈ, ਠੀਕ ਹੈ। ਹਾਂ, ਜੇ ਤੁਹਾਡੇ ਕੋਲ ਟਾਈਮ ਹੋਵੇ ਤਾਂ ਤੁਸੀਂ ਥੋੜੀ ਦੇਰ ਪਹਿਲਾਂ ਧੋ ਕੇ ਫਿਰ ਇਹਨੂੰ ਛਾਨਣੀ 'ਚ ਪਾ ਕੇ ਤੇ ਰੱਖ ਵੀ ਸਕਦੇ ਹੋ। ਥੋੜਾ ਡਰਾਈ ਜਿਹਾ ਹੋ ਜਾਏਗਾ ਤੇ ਫਿਰ ਥੋੜੀ ਛੇਤੀ ਭੁੱਜ ਜਾਏਗਾ, ਠੀਕ ਹੈ ਜੀ। ਤੇ ਇਹਨੂੰ ਨਾ ਹੁਣ ਆਪਾਂ ਬਿਨਾਂ ਘਿਓ ਤੋਂ ਸੁੱਕਾ ਹੀ ਗੈਸ ਦੀ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਲਾਈਟ ਜਿਹਾ ਗੋਲਡਨ ਬਰਾਊਨ ਕਲਰ ਆਉਣ ਤੱਕ ਭੁੰਨ ਲੈਣਾ ਹੈ। ਤੇ ਇੱਥੇ ਨਾ ਮੈਂ ਦਲੀਏ ਨੂੰ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ 3 ਤੋਂ 4 ਮਿੰਟ ਤੱਕ ਭੁੰਨ ਲਿਆ ਹੈ। ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ, ਤੁਸੀਂ ਵੀ ਧਿਆਨ ਰੱਖਿਓ ਤੇ ਫਿਰ ਵੇਖਿਓ ਇੱਕੋ ਜਿਹਾ ਕਲਰ ਆਏਗਾ ਦਲੀਏ ਤੇ, ਕੋਈ ਦਲੀਆ ਡਾਰਕ ਜਾਂ ਲਾਈਟ ਕਲਰ 'ਚ ਨਹੀਂ ਰਹੇਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਦਲੀਆ ਕਿੰਨਾ ਵਧੀਆ ਕਲਰ 'ਚ ਆ ਗਿਆ ਹੈ ਨਾ, ਬਦਾਮੀ ਜਿਹਾ ਰੰਗ, ਜਿਵੇਂ ਹਲਕਾ ਸੁਨਹਿਰੀ ਜਿਹਾ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਲਾਈਟ ਬਰਾਊਨ ਕਲਰ ਆਉਣ ਤੱਕ ਆਪਾਂ ਇਹਨੂੰ ਭੁੰਨਣਾ ਹੈ। ਜਦੋਂ ਦਲੀਆ ਵਧੀਆ ਭੁੱਜ ਜਾਏ ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਪਾਣੀ। ਅੱਜ ਮੈਂ ਬਣਾ ਰਹੀ ਹਾਂ ਦੁੱਧ ਵਾਲਾ ਦਲੀਆ ਤੇ ਮੈਂ ਇਹਦੇ ਵਿੱਚ ਪਾਵਾਂਗੀ 3 ਕੱਪ ਦੁੱਧ। ਇਹ ਮੈਂ ਦੁੱਧ ਨਾਪ ਕੇ ਰੱਖਿਆ ਹੋਇਆ ਹੈ ਤੇ ਅੱਧਾ ਕੱਪ ਦਲੀਏ ਵਾਸਤੇ ਮੈਂ ਇੱਥੇ 1 ਕੱਪ ਪਾਣੀ ਤੇ 3 ਕੱਪ ਦੁੱਧ ਲਿਆ ਹੈ। ਟੋਟਲ ਹੋ ਗਿਆ 4 ਕੱਪ ਪਾਣੀ ਹੋਰ ਦੁੱਧ ਮਿਲਾ ਕੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਹੁਣ ਆਪਾਂ ਕੁੱਕਰ ਦਾ ਢੱਕਣ ਲਾ ਕੇ ਇਹਨੂੰ ਪਕਾਉਣਾ ਹੈ। ਤੇ ਜਿਵੇਂ ਕਿ ਮੈਂ ਸੁੱਕਾ ਦਲੀਆ ਭੁੰਨਿਆ ਨਾ ਬਿਨਾਂ ਘਿਓ ਤੋਂ, ਤੇ ਤੁਸੀਂ ਘਿਓ ਪਾ ਕੇ ਵੀ ਭੁੰਨ ਸਕਦੇ ਹੋ। ਜੇ ਮੈਂ ਪਾਣੀ ਵਾਲਾ ਦਲੀਆ ਬਣਾਉਂਦੀ ਹਾਂ ਨਾ, ਫਿਰ ਮੈਂ ਘਿਓ ਦੇ ਵਿੱਚ ਭੁੰਨਣੀ ਆ, ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਤੇ ਮੈਂ ਥੋੜਾ ਜਿਹਾ ਪਾਣੀ ਪਾਇਆ, ਤੁਸੀਂ ਇਕੱਲਾ ਦੁੱਧ ਵੀ ਪਾ ਸਕਦੇ ਹੋ, ਪਰ ਪਾਣੀ ਪਾ ਕੇ ਬਣਾਓ ਨਾ ਤੇ ਵਧੀਆ ਰਹਿੰਦਾ। ਇੱਕ ਤਾਂ ਦੁੱਧ ਥੱਲੇ ਨਹੀਂ ਲੱਗਦਾ ਤੇ ਇੱਕ ਉਹਦੀ ਜਿਹੜੀ ਕੰਸਿਸਟੈਂਸੀ ਹੈ ਨਾ, ਬਹੁਤ ਵਧੀਆ ਬਣਦੀ ਹੈ। ਤੇ ਹੁਣ ਇਹ ਦਲੀਏ ਨੂੰ ਨਾ ਆਪਾਂ ਫੁੱਲ ਫਲੇਮ ਤੇ 2 ਸੀਟੀਆਂ ਆਉਣ ਤੱਕ ਪਕਾਵਾਂਗੇ। ਤੇ ਜਦੋਂ ਕੁੱਕਰ 'ਚ 2 ਸੀਟੀਆਂ ਆ ਜਾਣ ਨਾ, ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਕੁੱਕਰ ਨੂੰ ਨਾ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ ਜਦੋਂ ਤੱਕ ਇਹਦੇ ਵਿੱਚੋਂ ਆਪਣੇ ਆਪ ਸਟੀਮ ਨਹੀਂ ਖਤਮ ਹੋ ਜਾਂਦੀ। ਜਦੋਂ ਸਟੀਮ ਖਤਮ ਹੋ ਜਾਏਗੀ, ਉਦੋਂ ਕੁੱਕਰ ਨੂੰ ਖੋਲਾਂਗੇ। ਕੁੱਕਰ ਨੂੰ ਥੋੜੀ ਦੇਰ ਰੱਖਣ ਤੋਂ ਬਾਅਦ ਹੁਣ ਦੇਖੋ ਜੀ, ਇਹਦੇ ਵਿੱਚੋਂ ਸਟੀਮ ਖਤਮ ਹੋ ਚੁੱਕੀ ਹੈ। ਤੇ ਹੁਣ ਢੱਕਣ ਖੋਲ ਕੇ ਨਾ ਆਪਾਂ ਦਲੀਆ ਚੈੱਕ ਕਰ ਲੈਂਦੇ ਆ। ਤੇ ਦਲੀਆ ਜਿਹੜਾ ਵਧੀਆ ਪੱਕ ਚੁੱਕਿਆ ਹੈ। ਆ ਦੇਖੋ, ਕਾਫੀ ਫੁੱਲ ਗਿਆ ਹੈ ਨਾ। ਫੁੱਲ ਕੇ ਇਹਦੇ ਵਿੱਚ ਕਾਫੀ ਬਰਕਤ ਪੈ ਜਾਂਦੀ ਹੈ ਤੇ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਹੁਣ ਆਪਾਂ ਇਹਨੂੰ ਠੰਡਾ ਕਰ ਲਵਾਂਗੇ, ਕਿਉਂਕਿ ਇਹ ਜਿਹੜਾ ਦਲੀਆ ਹੈ ਨਾ, ਠੰਡਾ ਹੀ ਸਵਾਦ ਲੱਗਦਾ ਹੈ। ਜਦੋਂ ਦਲੀਆ ਰੂਮ ਟੈਂਪਰੇਚਰ ਤੇ ਠੰਡਾ ਹੋ ਜਾਵੇ ਤਾਂ ਇਹਨੂੰ ਇੱਕ ਬਾਉਲ 'ਚ ਕੱਢ ਕੇ ਆਪਾਂ ਫ੍ਰਿਜ ਵਿੱਚ ਰੱਖ ਕੇ ਠੰਡਾ ਕਰ ਲਵਾਂਗੇ। ਜੇ ਜਲਦੀ ਠੰਡਾ ਕਰਨਾ ਹੋਵੇ ਤਾਂ ਥੋੜੀ ਦੇਰ ਵਾਸਤੇ ਫ੍ਰੀਜ਼ਰ ਵਿੱਚ ਵੀ ਰੱਖ ਸਕਦੇ ਹੋ।
ਤੇ ਠੰਡਾ ਹੋਣ ਤੋਂ ਬਾਅਦ ਨਾ ਦਲੀਆ ਪਹਿਲੇ ਨਾਲੋਂ ਕਾਫੀ ਗਾੜ੍ਹਾ ਹੋ ਗਿਆ ਤੇ ਜਦੋਂ ਆਪਾਂ ਇਹਨੂੰ ਫ੍ਰਿਜ 'ਚ ਰੱਖ ਕੇ ਠੰਡਾ ਕਰਨਾ, ਇਹਨੇ ਹੋਰ ਵੀ ਜ਼ਿਆਦਾ ਗਾੜ੍ਹਾ ਹੋ ਜਾਣਾ ਹੈ। ਇਸ ਕਰਕੇ ਪਕਾਉਣ ਲੱਗਿਆਂ ਥੋੜ੍ਹੀ ਜਿਹੀ ਗੁੰਜਾਇਸ਼ ਰੱਖ ਕੇ ਇਹਦੀ ਕੰਸਿਸਟੈਂਸੀ ਸੈੱਟ ਰੱਖਿਓ। ਤੇ ਹੁਣ ਲਵਾਂਗੇ ਆਪਾਂ ਇੱਕ ਮਿਕਸੀ ਦਾ ਗ੍ਰਾਈਂਡਰ ਜਾਰ ਤੇ ਉਹਦੇ ਵਿੱਚ ਪਾਵਾਂਗੇ 1 ਕੱਪ ਰਫਲੀ ਕੱਟੇ ਹੋਏ ਅੰਬ। ਤੇ ਅੰਬ ਨਾ ਖਾ ਕੇ ਜ਼ਰੂਰ ਦੇਖਿਓ, ਅੰਬ ਜਿਹੜਾ ਆਪਾਂ ਲੈਣਾ ਹੈ ਨਾ, ਉਹ ਖੱਟਾ ਨਹੀਂ ਹੋਣਾ ਚਾਹੀਦਾ, ਮਿੱਠਾ ਹੋਣਾ ਚਾਹੀਦਾ। ਤੇ ਅੰਬਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ 8 ਤੋਂ 10 ਭਿੱਜੇ ਹੋਏ ਬਦਾਮ। ਡਰਾਈ ਫਰੂਟ ਤੁਸੀਂ ਇੱਥੇ ਕੋਈ ਵੀ ਲੈ ਸਕਦੇ ਹੋ ਆਪਣੀ ਪਸੰਦ ਦਾ, ਪਰ ਕੀ ਹੈ ਨਾ ਕਿ ਗਰਮੀ ਹੈ, ਇਸ ਕਰਕੇ ਮੈਂ ਇਹਦੇ ਵਿੱਚ ਸਿਰਫ ਭਿੱਜੇ ਹੋਏ ਬਦਾਮ ਹੀ ਪਾਏ ਨੇ। ਤੇ ਦਲੀਏ ਨੂੰ ਮਿੱਠਾ ਮਿੱਠਾ ਸਵਾਦ ਦੇਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ Milk maid, ਯਾਨੀ ਕਿ ਕੰਡੈਂਸ ਮਿਲਕ। ਤੇ ਇਹਦੇ ਵਿੱਚ ਮੈਂ ਕੰਡੈਂਸ ਮਿਲਕ ਦੀ ਵਰਤੋਂ ਕਰ ਰਹੀ ਸੀ ਨਾ, ਯਾਨੀ ਕਿ ਕਰਨੀ ਸੀ ਨਾ, ਤਾਂ ਇਸ ਕਰਕੇ ਮੈਂ ਤੁਹਾਨੂੰ ਇਹ ਨਹੀਂ ਸੀ ਦੱਸਿਆ ਕਿ ਦੁੱਧ ਤੁਸੀਂ ਫੁੱਲ ਫੈਟ ਦਾ ਲਵੋ ਜਾਂ ਕੋਈ ਵੀ ਲੈ ਸਕਦੇ ਹੋ। ਤੇ ਇਸ ਕਰਕੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਫੁੱਲ ਫੈਟ ਦਾ ਜਾਂ ਬਿਨਾਂ ਫੁੱਲ ਫੈਟ ਦਾ ਹੋਵੇ ਉਹ ਵੀ ਲੈ ਸਕਦੇ ਹੋ, ਉਬਲਿਆ ਹੋਇਆ ਹੋਵੇ, ਬਿਨਾਂ ਉਬਲਿਆ ਹੋਇਆ ਹੋਵੇ, ਕਿਉਂਕਿ ਕੰਡੈਂਸ ਮਿਲਕ ਪਾਉਣ ਨਾਲ ਉਹ ਦੁੱਧ ਵਿੱਚ ਆਪੇ ਹੀ ਗਾੜ੍ਹਾਪਨ ਆ ਜਾਏਗਾ, ਗਾੜ੍ਹਾ ਸਵਾਦ ਆਏਗਾ ਖੋਏ ਵਰਗਾ। ਤੇ ਇੱਥੇ ਨਾ ਤੁਸੀਂ ਕੰਡੈਂਸ ਮਿਲਕ ਦੀ ਜਗ੍ਹਾ ਚੀਨੀ ਜਾਂ ਮਿਸ਼ਰੀ ਪਾਊਡਰ ਵੀ ਲੈ ਸਕਦੇ ਹੋ, ਜਿੰਨਾ ਮਿੱਠਾ ਪਸੰਦ ਕਰਦੇ ਹੋ ਉਨੀ ਚੀਨੀ ਪਾ ਸਕਦੇ ਹੋ। ਤੇ ਚੀਨੀ ਔਰ ਮਿਸ਼ਰੀ ਪਾਊਡਰ ਵੀ ਇਸ ਤਰ੍ਹਾਂ ਹੀ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਅੰਬ ਦੇ ਨਾਲ ਹੀ ਗ੍ਰਾਈਂਡ ਕਰ ਲੈਣਾ ਤੇ ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲਵਾਂਗੇ। ਤੇ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਨਾ ਆ ਵੇਖੋ ਜੀ, ਇਸ ਤਰ੍ਹਾਂ ਦਾ ਪੇਸਟ ਬਣਾ ਲੈਣਾ। ਤੇ ਇਹ ਜਿਹੜਾ ਅੰਬ ਦਾ ਪੇਸਟ ਹੈ ਨਾ, ਇਹਨੂੰ ਵੀ ਆਪਾਂ ਫ੍ਰਿਜ ਵਿੱਚ ਰੱਖ ਕੇ ਠੰਡਾ ਕਰ ਲਵਾਂਗੇ। ਤੇ ਮੈਂ ਦਲੀਏ ਨੂੰ ਨਾ ਥੋੜ੍ਹੀ ਦੇਰ ਫ੍ਰੀਜ਼ਰ 'ਚ ਰੱਖ ਕੇ ਠੰਡਾ ਕਰ ਲਿਆ। ਤੇ ਹੁਣ ਇਹ ਠੰਡੇ ਠੰਡੇ ਦਲੀਏ ਵਿੱਚ ਆਪਾਂ ਪਾਵਾਂਗੇ ਅੰਬ ਵਾਲਾ ਪੇਸਟ। ਬਹੁਤ ਹੀ ਟੇਸਟੀ ਦਲੀਆ ਬਣਦਾ ਹੈ। ਔਰ ਇਹਨੂੰ ਮੈਂ ਠੰਡਾ ਤਾਂ ਕੀਤਾ ਹੈ ਕਿਉਂਕਿ ਇੱਕ ਤੇ ਲੱਗਦਾ ਹੀ ਠੰਡਾ ਸਵਾਦ ਹੈ, ਅੰਬ ਵਾਲਾ ਬਣਾਉਣਾ ਹੈ, ਤੇ ਨਾਲੇ ਮੌਸਮ ਹੈ ਗਰਮੀਆਂ ਦਾ, ਗਰਮੀਆਂ ਦੇ ਵਿੱਚ ਹਰ ਇੱਕ ਚੀਜ਼ ਠੰਡੀ ਠੰਡੀ ਖਾਣ ਨੂੰ ਜੀ ਕਰਦਾ ਹੈ। ਅੰਬ ਪਾਣ ਕਰਕੇ ਨਾ ਮੈਂ ਇਹਦੇ ਵਿੱਚ ਇਲਾਇਚੀ ਪਾਊਡਰ ਨਹੀਂ ਪਾਇਆ, ਤੇ ਜੇਕਰ ਤੁਹਾਨੂੰ ਇਲਾਇਚੀ ਦਾ ਫਲੇਵਰ ਪਸੰਦ ਹੈ ਨਾ, ਤੇ ਤੁਸੀਂ ਇਹਦੇ ਵਿੱਚ ਇਲਾਇਚੀ ਪਾ ਸਕਦੇ ਹੋ। ਮੈਂ ਸਿਰਫ ਅੰਬ ਦਾ ਫਲੇਵਰ ਵਧੀਆ ਜਿਹਾ ਆਵੇ ਇਸ ਕਰਕੇ ਇਲਾਇਚੀ ਨਹੀਂ ਪਾ ਰਹੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਸੇ ਤਰ੍ਹਾਂ ਦਾ ਹੀ ਨਾ ਬਹੁਤ ਹੀ ਵਧੀਆ ਹੈਲਦੀ ਦਲੀਆ ਵੀ ਬਣਾ ਕੇ ਨਾ ਮੈਂ ਆਪਣੀ ਵੀਡੀਓ ਉਹਦੀ ਅਪਲੋਡ ਕੀਤੀ ਹੋਈ ਹੈ ਆਪਣੇ ਚੈਨਲ ਤੇ, ਤੇ ਤੁਸੀਂ ਉਹ ਬਹੁਤ ਜ਼ਿਆਦਾ ਪਸੰਦ ਕੀਤਾ ਹੈ ਤੇ ਮੈਨੂੰ ਯਕੀਨ ਹੈ ਕਿ ਤੁਹਾਨੂੰ ਐਵੇਂ ਹੀ ਬਹੁਤ ਹੀ ਜ਼ਿਆਦਾ ਪਸੰਦ ਆਏਗਾ। ਤੇ ਲਓ ਜੀ, ਦਲੀਏ ਨੂੰ ਔਰ ਅੰਬ ਵਾਲੇ ਪੇਸਟ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਜਿੰਨਾ ਇਹ ਦੇਖਣ 'ਚ ਵਧੀਆ ਲੱਗ ਰਿਹਾ ਨਾ, ਓਨਾ ਹੀ ਖਾਣ 'ਚ ਵੀ ਬਹੁਤ ਹੀ ਸਵਾਦ ਲੱਗੇਗਾ। ਤੇ ਬਸ ਹੁਣ ਲਾਸਟ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਕੱਟੇ ਹੋਏ ਅੰਬ। ਇਸ ਤਰ੍ਹਾਂ ਛੋਟੇ ਛੋਟੇ ਕੱਟੇ ਹੋਏ ਅੰਬ ਆਪਾਂ ਪਾਵਾਂਗੇ। ਤੇ ਕਿੰਨੇ ਪਾਣੇ ਨੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨੇ ਤੁਹਾਨੂੰ ਪਸੰਦ ਨੇ। ਤੇ ਦਲੀਆ ਹੈ ਨਾ ਜਿਹੜਾ ਕਾਫੀ ਹੈਲਦੀ ਹੁੰਦਾ ਹੈ, ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਕਾਫੀ ਸਾਰਾ ਪ੍ਰੋਟੀਨ ਤੇ ਫਾਈਬਰਸ ਹੁੰਦੇ ਨੇ, ਹੈ ਨਾ। ਤੇ ਇਹ 'ਚ ਫਾਈਬਰ ਹੋਣ ਕਰਕੇ ਨਾ ਛੇਤੀ ਭੁੱਖ ਨਹੀਂ ਲੱਗਦੀ, ਜਦੋਂ ਇੱਕ ਵਾਰੀ ਦਲੀਏ ਨੂੰ ਖਾ ਲਓ ਤੇ ਪੇਟ ਭਰਿਆ ਰਹਿੰਦਾ ਹੈ। ਤੇ ਜੇਕਰ ਇਸ ਤਰ੍ਹਾਂ ਦਾ ਦਲੀਆ ਬਣਾਓਗੇ ਨਾ ਠੰਡਾ ਠੰਡਾ ਅੰਬ ਵਾਲਾ, ਤੇ ਹੋਰ ਵੀ ਜ਼ਿਆਦਾ ਸਵਾਦ ਲੱਗੇਗਾ। ਉਹ ਕੀ ਹੋਏਗਾ ਕਿ ਤੁਸੀਂ ਆਈਸਕ੍ਰੀਮ ਖਾਣੀ ਭੁੱਲ ਜਾਓਗੇ, ਕਸਟਰਡ ਖਾਣਾ ਭੁੱਲ ਜਾਓਗੇ। ਇੱਕ ਵਾਰੀ ਇਹ ਦਲੀਆ ਜ਼ਰੂਰ ਬਣਾ ਕੇ ਖਾਇਓ। ਤੇ ਹੁਣ ਇਹ ਲਓ ਜੀ, ਠੰਡੇ ਠੰਡੇ ਅੰਬ ਤੇ ਦੁੱਧ ਵਾਲੇ ਦਲੀਏ ਨੂੰ ਇੰਜੋਏ ਕਰੋ। ਤੇ ਨਾਲੇ ਮੇਰੀ ਇੱਕ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਤੇ ਕਰ ਲਿਆ ਪਰ ਬੈਲ ਆਈਕਨ ਨੂੰ ਪ੍ਰੈਸ ਨਹੀਂ ਕੀਤਾ, ਉਹ ਜ਼ਰੂਰ ਪ੍ਰੈਸ ਕਰ ਲੈਣ ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਹੀ ਟਾਈਮ ਤੇ ਮਿਲਦੇ ਰਹਿਣ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।